ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜਸਿੰਘ ਵਾਲੇ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਆਪਣੇ ਭਰਾ ਜਾਣਦੇ ਆ, ਠੀਕ ਆ ਜੀ। ਸੇਲ ਪਰਚੇਜ ਦਾ ਵੀਰ ਉਹਨਾਂ ਦਾ ਕੰਮ ਆ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤਿੰਨ ਨਗ ਭਰਾਵਾਂ ਨੂੰ ਦਿਖਾਉਣੇ ਆ, ਠੀਕ ਆ ਜੀ, ਜਿਹਦੇ ਵਿੱਚ ਦੋ ਤੁਹਾਨੂੰ ਆਪਾਂ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਇੱਕ ਵੱਛੀ ਦਿਖਾਉਣੀ ਆ ਪਲੂਣ, ਪਹਿਲਾ ਸੂਆ ਸੂਣ ਵਾਲੀ ਖੀਰੀ ਵੱਛੀ ਆ। ਸੋ ਤਿੰਨ ਨਗ ਹੋਣਗੇ, ਠੀਕ ਆ ਜੀ। ਦੋਨੋਂ ਜਿਹੜੀਆਂ ਇਹ ਝੋਟੀਆਂ ਤੁਹਾਨੂੰ ਦਿਖਾਉਣੀਆਂ, ਇੱਕ ਨੀਲੀ ਦੇ ਵਿੱਚ ਆ ਗਈ ਆ ਢੇਲੀ ਮੀਣੀ। ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਬਾਕੀ ਹਰੇਕ ਭਰਾ ਦੀ ਡਿਮਾਂਡ ਨੂੰ ਮੁੱਖ ਰੱਖ ਕੇ, ਠੀਕ ਆ ਜੀ, ਵੀਰ ਹੋਣੀ ਕੰਮ ਕਰਦੇ ਆ ਤੇ ਚਲੋ ਜਿੱਥੋਂ ਵੀ ਚੰਗਾ ਸਾਫ ਸੁਥਰਾ ਜਾਨਵਰ ਮਿਲਦਾ, ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਤਿੰਨ ਪਸ਼ੂ ਆ, ਤਿੰਨਾਂ ਨਗਾਂ ਦੀ ਡਿਟੇਲ ਮਿਲੂਗੀ। ਤਰੀਕ ਅੱਜ ਤੁਸੀਂ ਨੋਟ ਕਰ ਲਓ 15 ਜਨਵਰੀ, ਸਮਾਂ ਮਾਰਨਿੰਗ ਦੇ ਕੋਈ 9, 9:30, 10 ਕੁ ਵਜੇ ਦਾ ਟਾਈਮ ਆ। ਸੋ ਸਵੇਰ ਸਵੇਰ ਪਸ਼ੂ ਆਪਣਾ ਭਰਾ ਕੋਈ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਇੱਕ ਵੱਛੀ ਤੁਹਾਨੂੰ ਦਿਖਾਉਣੀ ਆ, ਗੱਭਣ ਵੱਛੀ ਆ, ਤਿਆਰੀ ਤੇ ਆ, ਤਕਰੀਬਨ ਹਜੇ 8 ਤੋਂ 10 ਕੁ ਦਿਨ ਨਾਰਮਲੀ ਸਮਾਂ ਹਜੇ ਲੈਂਦੀ ਆ। ਜੋੜਸਿੰਘ ਵਾਲਾ ਪਿੰਡ ਇੱਧਰ ਬਿਲਕੁਲ ਪੱਟੀ ਦੇ ਵੀ ਲਾਗੇ ਆ, ਹਰੀਕੇ ਪੱਤਣ ਤੋਂ ਵੀ ਸਿਰਫ 10-12 ਕਿਲੋਮੀਟਰ ਦੀ ਦੂਰੀ ਆ। ਵੱਡੇ ਸਭਰਾ ਪਿੰਡ ਲਾਗੇ, ਸੈਦੋਂ, ਸੰਗਵਾ, ਬਰਵਾਲਾ, ਇਹ ਪਿੰਡ ਨੇੜੇ ਨੇੜੇ ਦੇ ਆ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਸੋ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ ਜੀ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਭੈਣ ਭਰਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਹਰਵੇਲ ਸਿੰਘ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ। ਹੋਰ ਹਰਵੇਲ ਭਾਈ, ਕਿਵੇਂ ਆ, ਕਾਇਮ ਸਿਹਤਾਂ?
ਬਸ ਚੱਲੀ ਜਾਂਦਾ ਜਿਹੜੀ ਘੜੀ ਲੰਘ ਜੇ।
ਹਾਂ,
ਬਾਕੀ ਜਿੰਨੇ ਵੀ ਭੈਣ ਭਰਾ, ਚਲੋ ਲੋਹੜੀ ਵੈਸੇ ਮਾਘੀ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲੀ, ਤਾਂ ਹੋ ਸਕਦਾ ਜਿੰਨੇ ਵੀ ਆਪਾਂ ਆਸ ਕਰਦੇ ਆ ਭੈਣ ਭਰਾਵਾਂ ਦੀ ਘਰੋਂ ਘਰੀ ਸੁੱਖ ਸ਼ਾਂਤੀ ਨਾਲ ਲੋਹੜੀ ਤੇ ਮਾਘੀ ਨਿਕਲੀ ਹੋਵੇ।
ਆਹ
ਆਸ ਕਰਦੇ ਆ ਕਿ ਆਉਣ ਵਾਲਾ ਸਮਾਂ ਵੀ ਜਿਹੜਾ ਬਹੁਤ ਹੀ ਭਾਗਾਂ ਭਰਿਆ ਤੇ ਮਿਹਰ ਭਰਿਆ ਸਾਰਿਆਂ ਲਈ ਪਰਮਾਤਮਾ ਲੈ ਕੇ ਆਵੇ। ਤੇ ਸਾਰਿਆਂ ਨੂੰ ਫਿਰ ਦੁਬਾਰਾ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ। ਸਤਿ ਸ੍ਰੀ ਅਕਾਲ ਬਾਈ ਹਰਵੇਲ ਸਿੰਘ।
ਵਧੀਆ, ਕਿਰਪਾ।
ਹਰਵੇਲ ਵੀਰੇ, ਅੱਜ ਐਨੀਮਲ ਜਿਹੜੇ ਆਪਾਂ ਬਿਲਕੁਲ ਗੱਲ ਕੀਤੀ ਆ ਸਟਾਰਟਿੰਗ ਵਿੱਚ, ਤਿੰਨ ਐਨੀਮਲ ਨੇ ਆਪਣੇ ਕੋਲ, ਦੋ ਝੋਟੀਆਂ ਮੱਝਾਂ ਨੇ ਤੇ ਇੱਕ ਵੱਛੀ ਆ।
ਬਿਲਕੁਲ।
ਹਾਂ, ਉਦੋਂ ਵੀ ਤਕਰੀਬਨ ਆਪਾਂ ਜੋੜੇ ਜੋੜੇ ਦੇ ਰੂਪ ਦੇ ਵਿੱਚ ਦੋ ਤਿੰਨ ਵੀਡੀਓ ਪਾਈਆਂ ਸੀ, ਮਾਲ ਤਕਰੀਬਨ ਵੇਖ ਬੂਕ ਹੀ ਗਿਆ ਹਨਾ ਜੀ।
ਬਿਲਕੁਲ ਰਾਸਿਆ ਭਾਅ ਪੜਤਾ ਤਕਰੀਬਨ ਮੈਂ ਗੱਲ ਹਮੇਸ਼ਾ ਹੀ ਕਰਦਾ ਹੁੰਦਾ ਵੀ ਜਿੰਨਾ ਗੁੜ ਪਾਓ ਓਨਾ ਮਿੱਠਾ, ਤਾਂ ਬਾਕੀ ਜਿਸ ਤਰ੍ਹਾਂ ਦੀ ਚੀਜ਼ ਆ ਉਵੇਂ ਦਾ ਰੇਟ ਹੁੰਦਾ।
ਹਾਂ ਹਾਂ, ਠੀਕ ਆ। ਸ਼ੁਰੂਆਤ ਅੱਜ ਹਰਵੇਲ ਕਿਹੜੇ ਪਾਸਿਓਂ ਕਰਦੇ ਆ ਭਰਾ? ਤਿੰਨ।
ਕੋਈ ਗੱਲ ਨਹੀਂ ਰਾਸਿਆ, ਇੱਕੋ ਜਿਹੀ ਆ ਜਿਵੇਂ ਦੀ ਚੀਜ਼ ਆ ਜਿੱਦਾਂ ਦਾ ਇਹ।
<laughs> ਠੀਕ ਆ, ਲੈ ਵੀ ਨਹੀਂ ਤੇ ਚੁਆਇਸ ਹੁੰਦੀ ਨਾ ਤੁਹਾਡੀ ਵੀ, ਨਹੀਂ ਇਧਰੋਂ ਨਹੀਂ ਇਧਰੋਂ ਕਰਨੀ ਹੈ।
ਕੋਈ ਗੱਲ ਨਹੀਂ, ਇੱਥੋਂ ਹੀ ਕਰ ਦਿੰਦੇ ਆ।
ਤੋ ਪਹਿਲੇ ਨੰਬਰ ਤੇ ਦੋਸਤੋ ਕੱਟੀ ਇੱਕ ਝੋਟੀ ਦਿਖਾ ਰਹੇ ਆ ਭਰਾਵਾਂ ਨੂੰ। ਇਹਦਾ ਵੀਰ ਹਰਵੇਲ ਵੇਰਵਾ ਨਾਲ ਦੀ ਨਾਲ ਹੀ ਸਾਂਝੇ ਕਰ ਦਈਏ ਝੋਟੀ।
ਨਾਲ ਦੀ ਨਾਲ ਰਾਸਿਆ ਪਹਿਲਾ ਸੂਆ ਝੋਟੀ ਸੂਈ ਆ, ਸੂਈ ਨੂੰ ਅੱਜ ਕੋਈ 20 ਕੁ ਦਿਨ ਦਾ ਸਮਾਂ ਹੋਊਗਾ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਦੁੱਧ ਇਹਦੇ ਥੱਲੇ ਕੋਈ ਲਮਸਮ 8 ਤੋਂ 9 ਕਿਲੋ ਹੋਊਗਾ।
ਠੀਕ ਆ ਜੀ।
ਬਾਕੀ ਚੋਣ ਚਾਣ ਬਹੁਤ ਚੰਗੀ ਆ।
ਠੀਕ ਆ, ਮਗਰ ਇਹੋ ਕੱਟੀ ਆ ਨਾ?
ਮਗਰੇ ਕੱਟੀ ਆ।
ਠੀਕ ਆ ਜੀ।
ਬਿਲਕੁਲ ਜਿਹੜੀ ਚੁਆਈ ਇੱਕ ਨੰਬਰ ਲੱਗੀ ਇਹਨੂੰ।
ਠੀਕ ਆ।
ਸਿੰਗ ਸੁੰਗ ਸੋਹਣਾ, ਕੱਦ ਸੋਹਣਾ ਵਾ।
ਹਾਂ, ਬਾਕੀ ਹੈ 10 ਕਿਲੋ ਇਹਦੇ ਥੱਲੇ?
ਨਹੀਂ ਰਾਸਿਆ, 8 ਤੋਂ 9 ਕਿਲੋ, 8-9 ਕਿਲੋ ਜਿਹੜਾ, ਕਿਉਂਕਿ ਥੋੜਾ ਸਾਂਭ ਸੰਭਾਲ ਵਾਲੇ ਥਾਂ ਤੋਂ ਨਹੀਂ ਆਈ।
ਹਾਂ, 8-9 ਕਿਲੋ। ਹਾਂ,
ਬਾਕੀ ਚੋਣ ਨਹੀਂ ਮਾੜੀ, ਕੱਦ ਫੁੱਲ ਆ, ਹਾਈਟ।
ਲਓ ਵੀ ਦੋਸਤੋ, ਤਕਰੀਬਨ ਕੋਈ 3-4 ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ, ਇੱਕ ਵੀਡੀਓ ਪਾਈ ਸੀ ਆਪਾਂ, ਉਸ ਤੋਂ ਬਾਅਦ ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ ਤੇ ਵਿਕਦਾ ਰਹਿੰਦਾ।
ਇਹ ਰਾਸਿਆ ਲੋਹੜੀ ਵਾਲੇ ਦਿਨ ਹੀ ਆਈ ਆ।
ਠੀਕ ਆ ਜੀ।
ਤੇ ਬਾਕੀ ਇਹ ਆ ਵੀ ਥੋੜੀ ਸਾਂਭ ਸੰਭਾਲ ਵਾਲੇ ਥਾਂ ਨਹੀਂ ਆਈ।
ਹਾਂਜੀ,
ਬਾਕੀ ਮੱਝ 10 ਕਿਲੋ ਦੁੱਧ ਜਿਹੜਾ ਹੈ ਦੇਈ ਜਾਊਗੀ।
ਠੀਕ ਆ।
ਬਾਕੀ ਆਪਣੀ ਆਪਣੀ ਸਾਂਭ ਸੰਭਾਲ ਹੁੰਦੀ ਆ।
ਹਾਂ, ਸੋ ਲੇਵੇ ਲੂਵੇ ਦੀ ਕਰਮ ਵਾਲੀ ਸਾਫ ਸੁਥਰੀ ਆ, ਚੋਣ ਚੰਗੀ ਆ।
ਬਹੁਤ ਚੋਣ ਬਹੁਤ ਚੰਗੀ ਰਾਸਿਆ। ਇੱਕ ਗੱਲ ਆਪਾਂ ਜ਼ਰੂਰ ਐਡ ਕਰਾਂਗੇ।
ਹਾਂਜੀ, ਹਾਂ
ਆ ਗੋਲਡੀ ਵੀਰ ਫੜਿਓ ਮਾੜਾ ਜਿਹਾ, ਆਪਾਂ ਦੱਸ ਦਈਏ ਨਾਲ ਦੀ ਨਾਲ। ਆ ਜਿਹੜਾ ਥਣ ਆ ਬਹਿਣੀ ਵਾਲ ਦਾ ਪਿਛਲਾ ਥੋੜਾ ਜਿਹੜਾ
ਹਾਂਜੀ, ਆ ਥੋੜਾ ਘੱਟ ਧਾਰਾਂ ਪਈਆਂ ਜਿਹਦੇ ਚ।
ਹਾਂ, ਇਹ ਰਾਸਿਆ ਇਹਦੇ ਵਿੱਚ ਧਾਰਾਂ ਵੱਧ ਨੇ ਦੋ ਚਾਰ ਦੂਜੇ ਨਾਲੋਂ, ਇਹਦੇ ਨਾਲੋਂ ਦੋ ਚਾਰ ਵੱਧ ਨੇ।
ਹਾਂਜੀ, ਅੱਛਾ ਅੱਛਾ, ਹਾਂ, ਬਾਕੀ ਕੋਈ ਟੁੱਟਮਾ ਟੁੱਟਮਾ ਤੇ ਨਹੀਂ ਚਵਾ?
ਟੁੱਟਣਾ ਨਾ ਨਾ ਬਿਲਕੁਲ ਨਹੀਂ।
ਹਾਂ,
ਮਤਲਬ ਜਦੋਂ ਆਪਾਂ ਚੁਆਈ ਕਰਦੇ ਲਾਸਟ ਤੇ ਦੋ ਚਾਰ ਵੱਧ, ਉਹ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਐਕਸਪਰਟ ਬੰਦਾ, ਮਤਲਬ ਐਕਸਪਰਟ ਬੰਦਾ ਹੀ ਜੱਜ ਕਰੂਗਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ।
ਠੀਕ ਆ। ਹਾਂ ਹਾਂ ਹਾਂ, ਠੀਕ ਆ।
ਠੀਕ ਆ, ਹਾਂ, ਉਹ ਦੱਸਣਾ ਆਪਣਾ ਫਰਜ਼ ਆ, ਵੱਧ ਹੋਣਗੇ ਘੱਟ ਨਹੀਂ।
ਲਓ ਵੀ ਠੀਕ ਆ ਜੀ, ਧਾਰਾਂ, ਹਾਂ, ਧਾਰਾਂ ਦੋ ਚਾਰ ਵੱਧ ਹੀ ਹੋਣਗੀਆਂ। ਗੋਲਡੀ ਐ ਨੂੰ ਤੋਰਦੇ ਭਰਾ ਇੱਕ ਵਾਰੀ।
ਹਾਂ,
ਸੋ ਕੱਟੀ ਫੇਸ ਕੁਆਲਿਟੀ ਸੋਹਣੀ ਹੈ, ਛੋਟਾ ਸਿੰਗ, ਲੰਬਾ ਫੇਸ, ਲੰਬੀ ਗਰਦਨ, ਹਾਈਟ ਕੱਦ ਦੀ ਤੁਹਾਡੇ ਸਾਹਮਣੇ, ਪਤਲਾ ਬਰੀਕ ਪਿੰਡਾ ਤੇ 8 ਤੋਂ 9 ਕਿਲੋ ਦੁੱਧ 20 ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਤੇ ਬਾਕੀ ਕੱਦ ਸੋਹਣਾ ਝੋਟੀ ਦਾ, ਪਲੂਣ ਝੋਟੀ ਆ, ਤੇ ਚਵਾ ਬਹੁਤ ਸੋਹਣਾ ਝੋਟੀ ਨੂੰ ਲੱਗਾ। ਬਾਕੀ ਰਾਸਿਆ 10 ਕਿਲੋ ਝੋਟੀ ਦੁੱਧ ਕਰ ਜੂਗੀ।
ਹਾਂ
ਚੱਡਾ ਬਹੁਤ ਸੁਥਰਾ ਵਾ, ਸਾਫ ਆ, ਪਤਲੀ ਚਮੜੀ ਦੇ ਵਿੱਚ, ਠੰਡੀ ਸੀਲ ਆ, ਬਿਲਕੁਲ ਵੰਡ ਸਪੇਸ ਥਣਾਂ ਦੀ ਨਾ ਚੰਗੀ ਲੱਗੀ ਝੋਟੀ ਨੂੰ।
ਹਾਂ, ਲਓ ਵੀ ਇਹ ਦੋਸਤੋ ਪਲੂਣ ਪਹਿਲਾ ਸੂਆ ਕੱਟੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਮਗਰ ਵੀ ਕੱਟੀ ਇਹਦੇ, ਆਪ ਵੀ ਇਹ ਝੋਟੀ ਕੱਟੀ ਆ, ਠੀਕ ਆ। ਤੇ ਆਹ ਬੱਚਾ ਕੁਰ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਆਹ ਦੇਖੋ, ਇਹ ਮਗਰ ਤੇ ਫੀਮੇਲ ਕਾਫ। ਓਕੇ ਹਰਵੇਲ, ਕੀਮਤ ਡਿਮਾਂਡ ਵੀਰੇ ਕੀ ਕਰਦੇ ਪਏ?
ਕੀਮਤ ਰਾਸਿਆ ਲੈ ਦੇ ਜਾਂ ਮੁੱਲ ਹੋਊਗਾ 76,500 ਰੁਪਏ, ਛੋਟਾਂ ਹੋਣਗੀਆਂ ਇਹਦੇ ਚ।
ਹਾਂਜੀ, ਠੀਕ ਆ ਜੀ,
ਛੋਟਾਂ ਦਾ ਮੀਨਿੰਗ 100 ਵੀ ਹੁੰਦੀ ਹੈ, 500 ਵੀ ਹੁੰਦੀ ਹੈ, ਛੋੜ ਹੋਊਗੀ।
ਠੀਕ ਆ, ਠੀਕ ਆ ਜੀ। ਲਓ ਵੀ ਛੋਟ ਹੋ ਜਾਊਗੀ, ਠੀਕ ਆ ਜੀ।
ਬਾਕੀ ਰਾਸਿਆ ਜਿਹੋ ਜੀ ਡੀਲ ਹੋਊਗੀ, ਕੋਈ ਗੱਲ ਨਹੀਂ, ਭੈਣ ਭਰਾ ਕਾਲ ਕਰਨ, ਹੋਰ ਵੀ ਕੋਈ ਹਜ਼ਾਰ ਹੋ ਜਾਊਗਾ।
ਆਹ ਬਿਲਕੁਲ ਜੀ ਬਿਲਕੁਲ। ਸੋ ਮੇਰਾ ਭਰਾ ਮੁੜਦਾ ਨਹੀਂਗਾ ਕਿਉਂਕਿ ਹਰੇਕ ਭਰਾ ਇੱਥੇ ਆਉਂਦਾ।
ਬਹੁਤ ਸੋਹਣੀ ਝੋਟੀ ਆ, ਸਾਫ ਸੁਥਰੀ ਆ, ਦੋ ਨੇ ਪਿੱਛੇ ਵੀ ਕੱਟੀ ਆ।
ਹਾਂ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਰਾਸਿਆ ਵਾਧੇ ਬੰਦੀ ਆ।
ਸੋ ਸਾਫ ਸੁਥਰੀ ਝੋਟੀ ਆ। ਲਿਆਓ ਗੋਲਡੀ ਬੰਨ ਲਓ ਇੱਧਰ। ਸੋ 8 ਤੋਂ 9 ਕਿਲੋ ਦੁੱਧ, ਚਵਾਈ ਦੀ ਸਾਫ ਸੁਥਰੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਾਕੀ ਰਾਸਿਆ ਮੌਸਮ ਥੋੜਾ ਬਾਹਰ ਖਰਾਬ ਕਰਕੇ ਠੰਡ ਇੰਨੀ ਆ ਕਿ ਤੁਹਾਨੂੰ ਪਤਾ ਕਿ ਅੱਜ ਕੱਲ ਆ ਜਿਹੜੇ 2-4 ਦਿਨ ਆ ਇਹੀ ਆ, ਜਿਸ ਦਿਨ ਧੁੱਪਾਂ ਲੱਗਣ ਲੱਗ ਗਈਆਂ ਪਸ਼ੂਆਂ ਨੇ ਆਟੋਮੈਟਿਕ ਜਿਹੜੀਆਂ ਤੋਕੜਾਂ ਵਾ ਉਹਨਾਂ ਵੀ ਸੱਜਰਾ ਹੋਣਾ ਜਾਂ ਫੱਗਣ ਚੇਚ।
ਹਾਂ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ। ਅੱਗੇ ਹਰਵੇਲ ਆਪਣੇ ਕੋਲ ਆ ਗਈ ਨੀਲੀ ਹੈ।
ਬਿਲਕੁਲ ਰਾਸਿਆ ਨੀਲੀ ਮੀਣੀ ਪਾਕਿਸਤਾਨ ਬਲੱਡ ਲਾਈਨ, ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ, ਮੀਣੀ ਆ ਕਰੋ ਚੈੱਕ। ਬਸ ਬਸ।
ਕਹਿ ਨਹੀਂ ਦਿੰਦੇ, ਹੈਗੀ ਆ।
ਹੈਗੀ ਆ।
ਠੀਕ ਆ।
ਹਾਂ, ਨਹੀਂ ਪੂਰੀ ਆ ਕਿ।
ਬਿਲਕੁਲ।
ਬਾਕੀ ਝਲਕਾਂ ਮਾਰ ਕੇ ਚਲੋ ਸਾਰਾ ਕੁਝ ਦਿਖਾਈ ਦੇਊਗਾ, ਭੁਲੇਖਾ ਪਾਉਂਦੀ ਆ ਕਿ ਕਰਮਾਂ ਵਾਲੀ।
ਦਿਖਾਈ ਦਿੰਦੇ ਬਸ। ਗੱਲ ਤਾਂ ਫੇਰ ਆਸਿਆ ਵੀ ਹੁਣ ਘਰੇ ਫਾਰਮ ਤੇ ਵੀ ਡੰਗਰ ਬੱਝੇ ਆ, ਭਾਵੇਂ ਕੋਈ ਸੂਇਆ, ਚਾਹੇ ਗੱਭਣ, ਚਾਹੇ ਕੋਈ ਦੁੱਧ ਦਿੰਦਾ, ਚਾਹੇ ਬੱਚਾ ਵਾ।
ਹਾਂ ਹਾਂ, ਆ ਆ
ਹੁਣ ਹਰ ਬੱਚੇ ਨੂੰ ਆਪਾਂ, ਪਰ ਬੱਚੇ ਨੂੰ ਆਪਾਂ 6-6 ਕਿਲੋ ਜਿਹੜਾ ਦੁੱਧ ਪਿਆਉਂਦੇ ਆ, ਹਨਾ, ਤਾਂ ਉਹਨਾਂ ਨੇ ਗਰੋਥ ਕਰਨੀ ਆ।
ਹਾਂ, ਠੀਕ ਆ, ਬਿਲਕੁਲ ਕਰਨੀ ਕਰਨੀ
ਰਾਸਿਆ ਇਹੀ ਮੱਝ ਕਿੱਲੇ ਤੇ ਬੱਝ ਜੇ 2 ਮਹੀਨੇ ਤਾਂ ਝੋਟਾ ਬਣ ਜੂ।
ਆ, ਝੋਟਾ ਬਣ ਜਾਊ।
ਇਹ ਪਛਾਣਨੀ ਨਹੀਂ ਘਰ ਵਾਲਿਆਂ ਨੇ ਵੀ ਆ ਕੇ।
ਹਾਂ, ਸੋ ਸਾਂਭ ਸੰਭਾਲ ਹਰੇਕ ਦੀ ਆਪੋ ਆਪਣੀ ਵੱਖੋ ਵੱਖਰੀ ਆ।
ਆਪੋ ਆਪਣੀ ਜਿੰਨੀ ਗੱਲ ਕਰਨ ਲੱਗੇ ਵੀ ਰਾਸਿਆ ਜਿੰਨਾ ਮੱਝ ਨੂੰ ਖੁੱਡਾ ਲੱਗਾ, ਸਾਫ ਸੁਥਰੀ ਆ, ਥੱਲਿਓਂ ਲੇਵੇ ਦੀ ਸਾਫ ਸੁਥਰੀ ਆ, ਥਣ ਦੀ ਵੰਡ ਸਪੇਸ ਦੀ, ਹਨਾ, ਜਿੰਨੀ ਮੱਝ ਨੂੰ ਐਕਸਟਰਾ ਲੰਬਾਈ ਲੱਗੀ ਆ, ਇਹਨੇ ਹਰ ਪਸ਼ੂ ਨੂੰ ਲੰਬਾਈ ਨਹੀਂ ਲੱਗਦੀ।
ਆ ਸਹੀ ਆ। ਹਾਂ ਹਾਂ, ਬਿਲਕੁਲ। ਆ ਇਹ ਹੈ ਦੂਜਾ ਸੂਆ ਹੀ ਆ।
ਆਹ ਰਾਸਿਆ ਤੀਜਾ,
ਹਰਵੇਲ ਐਨੂੰ ਕਰੀ ਫੇਸ ਮਾੜਾ ਜਿਹਾ।
ਹਾਂ ਬਿਲਕੁਲ, ਅੱਖ ਦਿਖਾ
ਲੈ ਅੱਖ ਤਾਂ ਹਰਵੇਲ ਸਿੰਘ ਜਿਵੇਂ ਆਨਾ ਨਾ ਵੀ ਉੱਤੇ ਪਈ ਹੈ ਨਾ।
ਉੱਤੇ ਪਈ ਬਿਲਕੁਲ, ਰੈੱਡ ਸਾਈਡਾਂ ਇਹਦੀਆਂ ਰੈੱਡ ਤੇ ਵਿੱਚੋਂ ਨੀਲੀ।
ਹੈ ਹਾਂ ਹਾਂ, ਰੈੱਡ। ਲਓ ਜੀ, ਰੈੱਡ ਕੋਲੇ ਬਿਲਕੁਲ ਬਿੱਲੀ ਮਨਕਣੀ ਅੱਖ ਆ, ਡੋਰੇ ਪੈਂਦੇ ਆ, ਠੀਕ ਆ ਜੀ। ਤੇ ਅਗਲੇ ਪੈਰਾਂ ਦੇ ਜਵਾਬ ਮਗਰਲੇ ਪੈਰ ਤੋਂ ਉੱਤੇ।
ਰਾਸਿਆ ਜਿੱਦਾਂ ਦਾ ਮਰਜ਼ੀ ਇਹਦੇ ਤੋਂ ਬੱਚਾ ਲੈ ਸਕਦੇ ਆ।
ਸਹੀ ਆ ਜੀ।
ਤੇ ਪਿੱਛੇ ਬੱਚਾ ਵੀ ਨੀਲਾ ਹੀ ਪਾਇਆ ਇਹਨੇ, ਕੱਟੀ ਆ।
ਮਗਰ ਕੀ ਤੇ ਕੱਟੀ, ਮਗਰ ਕੱਟੀ ਆ ਗਈ ਆ। ਕਿੰਨੇ 10 ਕੁ ਦਿਨਾਂ ਦੀ, 12 ਦਿਨਾਂ ਦੀ ਸੀ?
10 ਕੁ ਦਿਨਾਂ ਦੀ ਆ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਰਾਸਿਆ ਇਹਦੇ ਥੱਲੇ 11 ਕਿਲੋ ਸੀਗਾ, ਥੋੜਾ ਜਿਹਾ ਚਲੋ ਮੌਸਮ ਹੀ ਬਾਹਰ ਇਦਾਂ ਦਾ ਵਾ, ਇਸ ਟਾਈਮ 9 ਕਿਲੋ ਹੋਊ, ਕਿਉਂਕਿ ਪਸ਼ੂ ਦੇ ਲਾਹ ਚੜਾਅ ਨਾਲ ਥੋੜਾ ਨਵੀਂ ਜਗ੍ਹਾ ਕਰਕੇ
ਹਾਂਜੀ, ਇਸ ਵਕਤ 9 ਕਿਲੋ ਆ। ਬਿਲਕੁਲ ਜੀ।
ਤੇ ਦੁੱਧ ਹੋ ਸਕਦਾ ਦਿਹਾੜੀ ਨੂੰ ਮੱਝ ਜੀ ਜੂ ਲਾ ਕੇ 12 ਨੂੰ ਵੀ ਪਹੁੰਚੇ।
ਹਾਂ ਲਓ ਜੀ, ਠੀਕ ਆ ਜੀ, 9 ਕਿਲੋ ਦੁੱਧ ਇਸ ਵਕਤ ਕੋਈ 10 12 ਦਿਨਾਂ ਦੀ ਸੂਈ ਆ ਤੇ ਬਿਲਕੁਲ ਨੀਲੀ ਮੀਣੀ।
ਮੈਂ ਰਾਸਿਆ 11 ਕਿਲੋ ਮਾਲਕਾਂ ਤੋਂ ਚੋ ਕੇ ਲੈ ਕੇ ਆਇਆ,
ਠੀਕ ਹੈ ਭਰਾ। ਬਾਕੀ ਹੈ ਵੀ ਵੇਖੋ ਮੇਰੇ ਭਰਾ, ਬਿਲਕੁਲ ਬਰੀਕ, ਕਾਗਜ਼ਾਂ ਨਾਲੋਂ ਵੀ ਬਰੀਕ ਸਕਿਨ ਚਮੜੀ ਆ ਕਰਮ ਵਾਲੀ ਦੀ।
ਪਰ ਇਹ ਹੈ ਕਿ
ਚਵਾਈ ਚੁਈ ਵੀਰੇ ਹਰਵੇਲ ਵੀ ਓਕੇ ਰਿਪੋਰਟ ਬਿਲਕੁਲ।
ਬਹੁਤ ਚੰਗੀ ਰਾਸਿਆ, ਪਸ਼ੂ ਦੋਨੇ ਨਹੀਂ ਚਵਾਈ ਚ ਮਾੜੇ।
ਠੀਕ ਆ ਜੀ। ਬਾਕੀ ਝੋਟੀ ਦੋਸਤੋ ਇਹ ਵੀ ਚੰਗੀ ਆ, ਠੀਕ ਆ ਜੀ। ਸੈਕੰਡ ਟਾਈਮਰ, ਦੂਜਾ ਸੂਆ ਦੱਸਿਆ ਨਾ ਵੀਰੇ?
ਨਹੀਂ ਰਾਸਿਆ ਤੀਜਾ, ਬਿਲਕੁਲ ਬੱਗੀ ਮੋਛਾ,
ਤੀਜਾ ਸੂਆ। ਹਾਂ ਲੈ ਵੀ ਕਰੋ ਚੈੱਕ।
ਚਵਾਈ ਸਿਰਾ।
ਨਹੀਂ ਆਖੋ ਕੋ ਬਹੁਤ ਹੀ ਸੋਹਣੀ ਆ। ਬੱਚੇ ਬੁੱਚੇ ਮੇਰਾ ਭਰਾ ਕੋਈ ਲੈਣਾ ਚਾਹੁੰਦਾ ਨੀਲੀ ਦੇ ਬੱਚੇ ਟੌਪ ਦੇ ਪਾ ਦੂਗੀ। ਹੁਣ ਵੀ ਮਗਰ ਨੀਲੀ ਰੰਗ ਦੇ ਵਿੱਚ ਕੱਟੀ ਆ, ਫੀਮੇਲ ਕਾਫ
ਰਾਸਿਆ ਇੱਕ ਫਿਰ ਕੱਟੀ ਦੀ ਬਾਡੀ ਸਟਰਕਚਰ ਰਾਸਿਆ ਧਿਆਨ ਨਾਲ ਦਿਖਾ, ਬਿਲਕੁਲ ਕਿੱਡਾ ਕੱਦ ਕਾਠ ਕੱਟੀ ਨੇ ਪਾਇਆ, ਤੇ ਇਹਦਾ ਮਤਲਬ ਜਿਸ ਤਰ੍ਹਾਂ ਦਾ ਵੀ ਆਪਾਂ ਸੀਮਨ ਰਖਵਾਵਾਂਗੇ ਉਵੇਂ ਦਾ ਬੱਚਾ ਦੇਊਗੀ।
ਆ ਲੈ। ਹਾਂ ਵੇਖੋ ਕੱਟੀ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਮੇਰੇ ਭਰਾ, ਠੀਕ ਹੈ ਜੀ। ਹੋ ਸਕਦਾ ਮੀਨ ਇਹਦੇ ਵਿੱਚ ਵੀ ਆ ਜਾਏ ਕਰਮ ਵਾਲੀ ਦੇ, ਹਨਾ।
ਆ ਜੇ ਬਿਲਕੁਲ। ਤੇ ਬਾਕੀ ਚਲੋ ਪ੍ਰਮਾਤਮਾ ਮਿਹਰ ਕਰੇ, ਮੀਣੀਆਂ ਤਾਂ ਵੈਸੇ ਸੁੱਖ ਮੰਗਦੀਆਂ,
ਹਾਂ ਆਹ ਵੇਖੋ ਜੀ। ਹਾਂ ਸਹੀ ਹੈ ਜੀ, ਬਹੁਤ ਖੂਬਸੂਰਤ ਸੋਹਣਾ ਢਾਂਚਾ, ਚੰਗਾ ਬਾਡੀ ਸਟਰਕਚਰ ਆ।
ਵਾਧਾ।
ਬਾਕੀ ਪੀੜ੍ਹੀ ਦੇ ਪੜਾਵੇ ਆ ਚਾਰੇ ਥਣ, ਠੀਕ ਆ ਜੀ। ਵਿਰਲ ਵੰਡ ਚੰਗੀ ਆ ਚੌਂ ਥਣਾਂ ਦੀ। ਆਹ ਗੈਪ ਸਪੇਸ ਤੁਸੀਂ ਵੇਖੋ, ਠੀਕ ਆ।
ਰਾਸਿਆ ਇਹੀ ਮੱਝ ਕਿਤੇ ਆ ਚਾਰ ਕੁ ਦਿਨ ਬੰਦਾ ਸਾਂਭ ਸੂਆ, ਗੱਲਾਂ ਵਪਾਰੀਆਂ ਨੂੰ ਇੱਕ ਹੀ ਮਾਰ ਹੁੰਦੀ ਆ ਵੀ ਆਈ ਹੈ ਨਾ, ਇਹ ਦਵਾ ਦਵ ਬਸ ਵਿਕ ਜੇ
ਹਾਂ। ਆ ਬਸ ਵੀ ਮਾਲ ਹੋਰ ਨਵਾਂ ਫੜਨ ਵਾਲੇ ਬਣੀਏ।
ਨਵਾਂ। ਤੇ ਇੱਕ ਹੁੰਦਾ ਵੀ ਸਾਨੂੰ ਹੁੰਦਾ ਕਿੱਲੇ ਤੇ ਇਹ ਬੱਝੀ ਆ, ਨਵੀਂ ਲੈਣ ਜਾਈਏ।
ਹਾਂ ਹਾਂ
ਅੱਜ ਘਰੋਂ ਨਹੀਂ ਨਾ ਨਿਕਲੇ ਤਾਂ ਪਤਾ ਨਹੀਂ ਕੀ ਹੋ ਗਿਆ ਵੀ ਘਰੋਂ ਜਿਹੜਾ ਅਸੀਂ ਮਤਲਬ ਇੱਕ ਕਹਿੰਦੇ ਨਾ ਵੀ ਇੱਕ ਰੋਗ ਹੁੰਦਾ ਵਾ ਵੀ ਘਰੋਂ ਬਾਹਰ ਜਾਣਾ ਹੀ ਜਾਣਾ ਵਾ, ਜਾਣਾ ਹੀ ਜਾਣਾ।
ਹਾਂ ਹਾਂ ਹਾਂ, ਜਾਣਾ ਹੀ ਜਾਣਾ ਹੈ। ਲੈ ਵੀ ਇਹ ਵੀ ਗੱਲ ਪੱਕੀ ਆ, ਜਿੰਨੇ ਚਿਰ ਤੋਰਾ ਫੇਰਾ ਕਰਕੇ ਕੋਈ 20-40 ਕਿਲੋਮੀਟਰ ਘੁੰਮਣਾ ਹੀ ਏ, ਭਾਵੇਂ ਮਿਲੇ ਭਾਵੇਂ ਨਾ ਮਿਲੇ, ਤੇ ਨਜ਼ਰ ਸਵਾਦ ਜਿਹਾ ਨਹੀਂ ਆਉਂਦਾ ਵੀ ਆਖੀ ਦਾ ਵੀ ਹਨਾ।
ਹਾਂ, ਤੋਰਾ ਫੇਰਾ ਕਰਨਾ ਹੀ ਏ, ਘੁੰਮਣਾ ਹੀ ਏ, ਆ ਸਵਾਦ ਜਿਹਾ ਨਹੀਂ ਆਉਂਦਾ ਹਨਾ। ਤੇ ਸਾਨੂੰ ਹੁੰਦਾ ਵੀ ਚੱਲ ਯਾਰ ਆਈਆਂ ਇਹ ਵਿਕ ਜਾਣ।
ਆ ਸਹੀ ਹੈ ਜੀ। ਲਓ ਜੀ, ਮੈਂ ਮੱਝ ਚੰਗੀ ਆ, ਠੀਕ ਆ। ਬਾਕੀ ਰੇਟ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਕੀ ਡਿਮਾਂਡ ਕਰਦੇ ਨੇ। ਇੱਧਰ ਬਹਿਣੀ ਵਾਲਾ ਪਾਸਾ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਬਹੁਤ ਸਾਫ ਸੁਥਰੀ ਰਾਸਿਆ।
ਆਹ ਮਾਰੋ ਨਿਗਾਹ, ਠੀਕ ਆ ਜੀ। ਸਪੇਸ ਗੈਪ, ਥਣ ਦਾ ਸਾਈਜ਼ ਠੀਕ ਆ। ਹਰਵੇਲ ਵੀਰ, ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਪਏ ਜੀ?
ਰਾਸਿਆ ਨਾ ਤਾਂ ਇਹਦਾ ਲੱਖ ਆ, ਨਾ 95 ਆ, ਨਾ 92 ਆ,
ਆਹ ਆਹ
90,000 ਰੁਪਇਆ ਮੁੱਲ ਆ, ਉਹਦੇ ਚੋਂ ਵੀ ਮਾਨਤਾਨ 90 ਚੋਂ।
ਅੱਛਾ ਜੀ, 90 ਚੋਂ ਕੋਈ ਜਾਇਜ਼ ਜੀ ਗੱਲ ਕਰਕੇ ਦੇ ਦਈਏ, ਵਿੱਚ ਹੋ ਜਾਊਗਾ
ਰਾਸਿਆ 87,500 ਦੀ,
87.5। ਲਓ ਜੀ, ਠੀਕ ਆ ਜੀ, 87.5 ਦੀ ਇੱਕ ਕਿਸਾਨ ਵੀਰੋ ਫਾਈਨਲ ਮਿਲ ਜਾਣੀ ਆ ਤੁਹਾਨੂੰ ਮੱਝ, ਠੀਕ ਆ ਜੀ।
87.5 ਦੀ ਲੈ ਦੇ।
ਤੀਜਾ ਸੂਆ, ਕੱਲਾ ਕੱਲਾ ਅੰਗ ਆਪਾਂ ਤੁਹਾਨੂੰ ਦਿਖਾਤਾ, ਮਾਰਕਿੰਗ ਨਿਸ਼ਾਨੀਆਂ ਚੈੱਕ ਕਰਾਤੀਆਂ ਨੇ। ਬਾਕੀ ਬਹੁਤ ਖੂਬਸੂਰਤ ਕੁਆਲਿਟੀ ਆ, ਬਹੁਤ ਘੱਟ ਹੀ ਰੇਅਰ ਕੇਸ ਹੀ ਰਹਿ ਗਿਆ ਵੀ ਮੱਝਾਂ ਬਹੁਤ ਘੱਟ ਹੀ ਮਿਲਦੀਆਂ ਮੀਨੀਆਂ ਢੇਲੀਆਂ, ਠੀਕ ਆ। ਅੱਗੇ ਮੇਰੇ ਭਰਾ ਕੋਈ ਸਾਂਭਣ ਵਾਸਤੇ ਲੈ ਕੇ ਜਾਣਾ ਚਾਹੁੰਦਾ, ਇਹੋ 2-3 ਮਹੀਨਿਆਂ ਦੇ ਵਿੱਚ ਸੇਵਾ ਚੰਗੀ ਕਰਕੇ ਮੇਰੇ ਭਰਾ ਦੱਖ ਚੇਂਜ ਕਰ ਸਕਦੇ ਜੇ, ਕਿਉਂਕਿ ਖੁੱਡੇ ਖਾਡੇ ਪਹਿਲਾਂ ਵੀ ਹਰਵੇਲ ਨੇ ਦੱਸਿਆ, ਇਹੋ ਕਰਮ ਵਾਲੀ ਦੇ ਚੰਮ ਪੂਰਾ ਵਜਨ ਹੋ ਗਿਆ ਕਰਮ ਵਾਲੀ ਦਾ, ਠੀਕ ਆ ਜੀ। ਇਹਨੇ ਦੂਣੀ ਜਾਪਣਾ ਤੇ ਦੁੱਧ ਵੀ ਬਾਕੀ ਲਹੂ ਪੱਤ ਨਾਲ ਇਹਨੇ ਚੰਗਾ ਕੱਢੀ ਜਾਣਾ, ਜਿਹੋ ਜਿਹੀ ਸੇਵਾ ਰਹੀ ਕਿਸੇ ਦੀ।
ਰਾਸਿਆ 11 ਕਿਲੋ ਤੇ ਮੈਂ ਚੋ ਕੇ ਲਿਆਇਆ, ਹਜੇ ਵਜ਼ਨ ਦੇ ਆਸ ਆ ਪੂਰੇ ਦੇ ਪੂਰੇ।
ਹਾਂ ਹਾਂ
ਮਤਲਬ ਜਿਹੜੇ ਦੇ ਮਾਲਕ ਸੀ ਆਮ ਕਹਿੰਦੇ 13 14 13 14 ਭਰਾਉਂਦੀ ਆ ਇਹ।
ਹਾਂ, ਚਲੋ ਜੀ, ਦੁੱਧ ਸੇਵਾ ਤੇ ਕਰਮਾਂ ਵਾਲੀ ਦੁੱਧ ਦਊਗੀ ਦਊਗੀ, ਜਿੰਨਾ ਵੀ ਕੋਈ ਸੇਵਾ ਕਰੂਗਾ। ਤੇ ਇੱਧਰ ਇੱਕ ਹਰਵੇਲ ਆ ਖੀਰੀ ਆ ਵੱਛੀ।
ਬਾਕੀ ਦੱਸਿਆ ਖੀਰੀ ਆ ਮੂੰਹ ਬਿਲਕੁਲ ਪਿਓਰ ਖੀਰੀ, ABS ਦੇ ਸੀਮਨ ਦੀ ਆ,
ਠੀਕ ਹੈ ਭਰਾ, ਠੀਕ ਹੈ ਜੀ।
ਬਹੁਤ ਸਾਫ ਸੁਥਰੀ ਆ ਵੱਛੀ।
ਲਓ ਜੀ, ਠੀਕ ਹੈ ਜੀ। ਸੋ ਵੱਛੀ ਦੋਸਤੋ ਪਹਿਲਾ ਸੂਆ ਪਲੂਣ ਹੀ ਸੂਣਾ ਵੱਛੀ ਨੇ। ਸਫਾਈਆਂ ਸਫੂਈਆਂ ਤੁਹਾਨੂੰ ਪ੍ਰੋਪਰ ਹੀ ਆਪਾਂ ਚੈੱਕ ਕਰਾਵਾਂਗੇ। ਥੱਲਿਓਂ ਢਿੱਲ ਢੁੱਲ ਬਹੁਤ ਆ ਲੇਵੇ ਦੇ ਵਿੱਚ, ਤੇ ਪਿਓਰ ਖੀਰੀ ਇਹ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਦੁੱਧ ਦੰਦ, ਠੀਕ ਆ ਜੀ। ਤੇ ਹਾਈਟ ਕੱਦ ਚੈੱਕ ਕਰੋ ਵੱਛੀ ਦਾ, ਬਹੁਤ ਪਿਆਰਾ। ਉਮਰ ਦੇ ਅਕੋਰਡਿੰਗ ਦੇਖੀਏ ਤੇ ਚਲੋ ਸੋਹਣੀ ਹਾਈਟ ਕੱਦ ਆ ਵੱਛੀ ਦੀ।
ਰਾਸਿਆ ਪੂਰੀ ਫਾਰਮ ਵਾਲੀ ਵੱਛੀ ਆ, ਪਰ ਵਿਚਾਰੀ ਨੂੰ ਫਾਰਮ ਨਸੀਬ ਹੋਇਆ ਨਹੀਂ।
ਹਾਂ ਹੈ
ਹੈ ਫਾਰਮ ਵਾਲੀ ਪਰ ਇਹਨੂੰ ਫਾਰਮ
ਫਾਰਮ ਨਹੀਂ ਨਸੀਬ ਹੋਇਆ ਹੈ।
ਨਹੀਂ ਨਸੀਬ ਹੋਇਆ।
ਠੀਕ ਆ ਜੀ।
ਹਾਂ, ਇੱਕ ਮਿੰਟ ਨੂੰ ਫੋਕਸ ਕਰ ਲੈਂਦੀ, ਦਿਖਾਉਣੇ ਤੁਹਾਨੂੰ।
ਹਾਂ ਹਾਂ,
ਇਹਨੂੰ ਫਾਰਮ ਨਸੀਬ ਹੋਇਆ ਨਹੀਂ।
ਪਰ ਨਾ ਕਈ ਨਾ ਨਾਰਮਲ ਘਰਾਂ ਦੇ ਵਿੱਚ ਜੰਮ ਕੇ ਤੇ ਲਾਣੇ ਘਰਾਣੇ ਵਾਲੇ ਘਰਾਂ ਨੂੰ ਕੱਟ ਜਾਂਦੇ ਆ ਬੰਦੇ, ਬੰਦੇ ਵੀ ਕੱਟ ਜਾਂਦੇ, ਜਾਨਵਰ ਵੀ ਕੱਟ ਜਾਂਦੇ ਆ।
ਕੱਟ ਜਾਂਦੇ ਆ, ਕੱਟ ਜਾਂਦੇ ਬਿਲਕੁਲ ਜੀ ਬਿਲਕੁਲ, ਕਿਸਮਤ।
ਹਾਂ ਹਾਂ
ਤੇ ਕਈ ਵਾਰਾਂ ਲਾਣੇ ਘਰਾਣੇ 'ਚ ਜੰਮ ਕੇ ਤੇ ਉਹ ਇਹੋ ਜਿਹਾ ਕੁਰਬ ਰੋਲ ਦਿੰਦੇ ਆ ਲਾਣੇ ਘਰਾਣੇ ਦਾ ਜਿਹੜਾ ਮਿੱਟੀ ਕਰ ਦਿੰਦੇ ਆ।
ਹਾਂ, ਨਾਮੋ ਨਿਸ਼ਾਨ ਹੀ ਮਿੱਟੀ ਕਰ ਦਿੰਦੇ ਕਈ। ਠੀਕ ਹਾਂ, ਨਹੀਂ ਵੱਛੀ ਚੰਗੀ ਹੈ, ਚਲੋ ਹਾਈਟ ਕੱਦ ਵਾਲੇ ਪਾਸੇ ਮਾਲਕ ਨੇ ਕੋਈ ਕਮੀ ਪੇਸ਼ੀ ਨਹੀਂ ਛੱਡੀ ਗੀ।
ਬਹੁਤ ਚੰਗੀ ਆ, ਕੋਈ ਛੱਡੀ ਨਹੀਂ ਆ, ਪੂਰੀ ਬਰੀਡ ਆ, ਝੱਲਣਾ ਝੁੱਲਣਾ ਚੰਗੀਆਂ, ਖੋਲੂਗੀ ਕਰਮ ਵਾਲੀ।
ਹਾਂ, ਸੋਹਣੀਆਂ ਸਫਾਈਆਂ ਤੇਰੀਆਂ ਹਨਾ, ਕੋਈ ਬੱਚੀ ਪੁੱਚੀ ਕੋਈ ਨਹੀਂ ਗੀ।
ਹਾਂ, ਪਹਿਲੇ ਨਹੀਂ ਵੱਛੀ ਨਾ ਕੁਛ ਨਹੀਂ,
ਚਾਰੇ ਥਾਣਾ ਨਖੇੜ ਨਖੂੜ ਬਹੁਤ ਵਧੀਆ।
ਬੜਾ ਨਖੇਰ ਕਰੂਗੀ ਹਜੇ ਤਾਂ ਨਾ ਬਣਨੀ ਕਰਮ ਵਾਲੀ। ਇਹ ਤਾਂ ਜਿਹੜਾ ਗੋਕਾ ਹੁੰਦਾ ਨਾ, ਇਹਦੀ ਇੱਕ ਚੀਜ਼ ਵੇਖੀ, ਰਾਸਿਆ, ਕਈ ਵਾਰ ਵਪਾਰ ਲਾਈਨ ਦੇ ਵਿੱਚ ਇਸ ਤਰ੍ਹਾਂ ਹੁੰਦਾ ਨਾ ਕਿ ਸ਼ਾਮੀਂ ਸੌਦਾ ਕੀਤਾ ਹੁੰਦਾ ਨਾ, ਤੇ ਜਦੋਂ ਦਿਨ ਚੜ੍ਹਦਾ ਨਾ, ਘੰਟੇ ਦੇ ਘੰਟਿਆਂ ਦੇ ਹਿਸਾਬ ਨਾਲ ਜਿਹੜਾ ਗੋਕਾ ਤਿਆਰ ਹੁੰਦਾ।
ਹਾਂ।
ਸ਼ਾਮਾਂ ਨੂੰ ਇੰਨੀ ਹੁੰਦੀ ਆ, ਦਿਨੇ ਡਬਲ ਦੀ ਵੀ ਟ੍ਰਿਪਲ ਹੋ ਜਾਂਦੀ। ਤਾਂ ਕਈ ਵਾਰ ਆਖੀਦਾ ਯਾਰ ਇਹ ਤਾਂ ਸ਼ਾਮੀਂ ਨਹੀਂ ਸੌਦਾ ਕਰਨਾ, ਇਹਦਾ ਦਿਨੇ ਕਰਨਾ।
ਦਿਨੇ ਕਰਨਾ ਸੀ, ਹਾਂ, ਸਹੀ ਗੱਲ ਆ।
ਹਨਾ?
ਵੀ ਥੋੜੇ, ਬਿਲਕੁਲ ਜੀ, ਬਿਲਕੁਲ।
ਇਹਨਾਂ ਦਾ ਕਰਮਾਂ ਵਾਲੀਆਂ ਦਾ ਪਤਾ ਹੀ ਨਹੀਂ।
ਪਤਾ ਹੀ ਕੋਈ ਨਹੀਂ।
ਇਹ ਕਿੱਥੇ ਦੀ ਕਿੱਥੇ ਚਲੇ ਜਾਂਦੀਆਂ।
ਤੇ ਬਿਲਕੁਲ, ਕਈ ਵਾਰ ਪਤਾ ਲੱਗਣ ਹੀ ਨਹੀਂ ਦਿੰਦੀਆਂ।
ਲੱਗਣ ਨਹੀਂ ਦਿੰਦੀਆਂ।
ਆਖੀਦਾ ਵੀ 15 ਦਿਨ ਲੈਂਦੀ, ਉਹ ਸੂ ਕੇ ਜਾਂਦੀ ਵੀ ਬੱਚਾ ਵੀ ਧਰਿਆ ਹੁੰਦਾ।
ਹੁਣ ਰਾਸਿਆ, ਇੱਕ ਇਹਦਾ ਥੋੜਾ ਜਿਹਾ ਕ੍ਰਾਸ ਹੈ ਸ਼ਹਿਰ ਦੇ ਵਿੱਚ ਆਉਂਦਾ।
ਹਾਂ।
ਰੈੱਡ ਭਾ ਮਾਰਦਾ ਇਹਦਾ ਰੰਗ।
ਹਾਂ।
ਕੰਨ ਕੁੰਨ ਬਹੁਤ ਸੋਹਣਾ।
ਸੋ ਇਹ ਦੋਸਤੋ ਕਰੈਕਟਰ, ਇਹ ਸਟਰਕਚਰ ਆ ਇਹਦਾ ਵੈੜ ਦਾ। ਵੱਛੀ ਪਹਿਲਾ ਸੂਆ ਸੂਣ ਵਾਲੀ ਆ। ਝੋਲੀ ਝਾਲੀ ਬਹੁਤ ਜ਼ਿਆਦਾ ਸੋਹਣੀ ਆ, ਸਫਾਈਆਂ ਸਫੂਈਆਂ ਚੰਗੀਆਂ ਨੇ। ਦਿਨ ਹਜੇ ਹਰਵੇਲ 10 12 ਲੈ ਜੂ।
ਖੜੂਗੀ ਆਰਾਮ ਨਾਲ।
ਹਾਂ।
ਬੜੀ ਬਣੂਗੀ ਰਾਸਿਆ।
ਵਜਨ ਵੱਟਾ ਬਹੁਤ ਆ, ਠੀਕ ਆ ਜੀ, ਵਜਨ ਵੱਟਾ ਸੋਹਣਾ ਮੇਰੇ ਭਰਾ। ਗੱਲ ਉਹੀ ਆਉਂਦੀ ਆ, ਸੇਵਾ ਮੈਟਰ ਕਰਦੀ ਆ। ਕਿਸੇ ਹੋਰ ਭਰਾ ਨੇ ਚੰਗੀ ਸੇਵਾ ਕੀਤੀ ਹੁੰਦੀ ਤੇ ਵੱਛੀ ਹੋਰ ਹਰਵੇਲ ਸਿੰਘ ਹੋਣਾਂ ਨੂੰ ਅੱਗੋਂ ਮਹਿੰਗੀ ਮਿਲਣੀ ਸੀ, ਉਹ ਤੁਹਾਡੇ ਤੇ ਵਜਨ ਜ਼ਿਆਦਾ ਪੈ ਜਾਣਾ ਸੀਗਾ। ਅੱਜ ਜਾਇਜ਼ ਰੇਟ ਦੇ ਵਿੱਚ ਹੀ ਇਹ ਵੈੜ ਮਿਲ ਜੂਗੀ। ਆਪਦਾ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰਕੇ ਟਿੱਪ ਕੇ ਲੈ ਜਿਓ ਜੀ। 10 12 10 ਦਿਨ ਮੇਰੇ ਭਰਾ ਆਰਾਮ ਨਾਲ, ਠੀਕ ਆ ਜੀ, ਸੇਵਾ ਕਰੋ। ਅੱਗੇ ਮੇਰਾ ਭਰਾ ਵੇਚਣ ਵਾਸਤੇ ਕੋਈ ਲੈ ਕੇ ਜਾਣਾ ਚਾਹੁੰਦਾ ਤੇ 10 ਕੁ ਦਿਨ ਜਿਹੜੇ ਭਰਾ ਨੇ ਸਾਂਭ ਲਈ, ਜਲ ਪਾਣੀ ਫੇਰ ਦੇ ਦੂਗੀ ਤੁਹਾਨੂੰ।
ਰਾਸਿਆ, ਇਹੀ ਫਾਰਮ ਤੇ ਕਿਤੇ ਛੱਡ ਕੇ ਬੰਦੇ ਨੇ ਵੇਚੀ ਹੋਵੇ ਨਾ, ਜਿੱਥੇ ਮਰਜ਼ੀ ਬੰਦਾ ਇਹਨੂੰ ਵੇਚ ਸਕਦਾ।
ਹਾਂ। ਹਾਂਜੀ ਹਾਂਜੀ। ਹਾਂ ਹਾਂ।
ਆ ਦੇਖੋ।
ਦੇਖੋ ਢਿੱਲ ਝੋਲਾ ਝਾਲਾ ਮੇਰੇ ਭਰਾ ਚੈੱਕ
ਬਹੁਤ ਸੋਹਣੀ ਕਰਮ ਵਾਲੀ, ਫਿਰ ਠੰਡੀ, ਫਿਰ ਗੋਕਾ ਹੁੰਦਾ ਗੁੱਲ ਦੇ ਸਿਰ ਤੇ।
ਹਾਂ।
ਤੇ ਵੰਡ
ਥਣ ਬਹੁਤ ਕੰਮ ਦਾ ਲੱਗਾ ਵੇਖੋ ਕਰਮ ਵਾਲੀ, ਠੀਕ ਆ ਜੀ। ਪਹਿਲਣ ਨੇ ਸੂਣਾ ਵੱਛੀ ਨੇ, ਥਣ ਬਹੁਤ ਜ਼ਿਆਦਾ ਕੰਮ ਦਾ। ਸੋ ਵੱਛੀ ਓਵਰਆਲ ਜਿੰਨੀ ਆ, ਚਲੋ ਕੱਲੀ ਕੱਲੀ ਚੀਜ਼ ਸਰਾਹੁਣ ਵਾਲੀ ਆ ਕਰਮ ਵਾਲੀ ਦੀ, ਠੀਕ ਆ ਜੀ, ਸਾਰਾ ਕੁਝ ਹੀ ਵਧੀਆ। ਹਾਈਟ ਲੈਂਥ ਨੂੰ ਤੇ ਕੱਦ ਕੁੱਦ ਸੋਹਣਾ ਹੈ। ਤੇ ਇਹ ਹਰਵੇਲ ਅੱਜ ਕਿੰਨੇ ਦੀ ਦੇ ਰਹੇ ਆ ਆਪਣੇ ਫਾਰਮ ਤੋਂ ਭਰਾ?
ਰਾਸਿਆ, ਅੱਜ ਇਹਦਾ ਰੇਟ 62,000 ਰੁਪਈਆ ਵਾ।
ਹਾਂਜੀ।
ਉਹਦੇ ਚੋਂ ਮਾਣ ਤਾਨ ਹੋਊਗਾ।
ਕੋਈ ਜਾਇਜ਼ ਕਰਕੇ ਜੈਸ ਨੋ ਹਾਂ ਨਾਲ ਕੰਮ।
ਰਾਸਿਆ, ਛੋੜ ਛੱਪੇ ਜ਼ਰੂਰ ਬਾਹਰ ਚੋਂ, ਚਲੋ 60 ਦੇ ਵਿੱਚੋਂ ਵੀ ਹਜ਼ਾਰ ਖੰਡ ਆਪਾਂ ਜ਼ਰੂਰ ਮਾਣ ਤਾਨ ਕਰਾਂਗੇ।
ਹਾਂ। ਠੀਕ ਆ ਜੀ। ਲਓ ਜੀ, 60,000 ਦੇ ਵਿੱਚੋਂ ਵੀਰਾਂ ਦਾ ਮਾਣ ਤਾਨ ਕਰ ਦਿਆਂਗੇ।
58,000 ਦੀ ਵੱਛੀ ਦੇ ਦਾਂਗੇ।
ਹਾਂਜੀ।
58,000।
58,000 ਦੀ।
ਹਾਂ।
ਲਓ ਜੀ, ਅੱਜ 58,000 ਦੀ ਆ ਵੀ ਜਿਹੜੀ 8-10 ਦਿਨ ਕਿਸੇ ਭਰਾ ਨੇ ਸਾਂਭਣੀ ਸੂਤਣੀ ਆ।
ਬਾਕੀ ਰਾਸਿਆ, ਇਹ ਵਪਾਰੀ ਨੂੰ ਵੀ ਮੈਂ ਕਹਿੰਦਾ ਵਾਅਦੇ ਨਾਲ ਵਪਾਰੀ ਨੂੰ ਵੀ ਇਹ ਰੋਟੀ ਦਿੰਦੀ ਆ।
ਹਾਂ।
ਘਰ ਵਾਲੇ ਵਾਸਤੇ ਤਾਂ ਲਾਹੇਵੰਦ ਹੈਗੀ ਹੈਗੀ ਆ।
ਬਿਲਕੁਲ, ਬਿਲਕੁਲ।
ਇਹ ਐਂਡ ਵੱਛੀ ਜਿੱਦਣ ਸੂੰਦੀ ਹੈ ਨਾ ਰਾਸਿਆ, ਅੱਜ ਤੋਂ 10, 12, 15 ਦਿਨਾਂ ਨੂੰ, ਤਾਂ ਰਾਸਿਆ ਵੱਛੀ 85 85 ਕਰਦੀ ਹੈ।
ਹਾਂ, ਬਿਲਕੁਲ। ਭਾਵੇਂ ਕੋਈ 5-7 ਦਿਨ ਸਾਂਭ ਲਏ ਤੇ 70 70 ਨੂੰ ਤਾਂ ਅੱਜ ਹੀ ਟੱਕਰ ਮੱਥਾ ਲਾਊਗੀ।
ਮਾਰਦੀ ਹੈ, ਬਿਲਕੁਲ।
ਤੇ ਬਾਕੀ ਪਤਾ ਨਹੀਂ ਕਿ ਜਿਹੋ ਜਿਹਾ ਕਿਸੇ ਭਰਾ ਦਾ ਕਿੱਲਾ, ਜਿਹੋ ਜਿਹੀ ਕਿਸੇ ਦੀ ਵੇਚ, ਪਤਾ ਨਹੀਂ ਕਿੱਥੇ ਜਾਨਵਰ ਵੇਚ ਲਏ, ਠੀਕ ਆ ਜੀ। ਅੱਜ ਇਹ 60 ਦੇ ਵਿੱਚੋਂ ਦੋ ਲੈਸ 58,000 ਦੀ ਮਿਲ ਜੂਗੀ ਆਪਣੇ ਭਰਾਵਾਂ ਨੂੰ। ਕਰੋ ਸੰਪਰਕ। ਹਰਵੇਲ ਵੀਰੇ, ਇੱਕ ਨੰਬਰ ਆਪਣੇ ਕਰ ਦਈਏ ਸਾਂਝਾ।
9906388025, 9906382025।
ਠੀਕ ਹੈ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਬਾਕੀ ਸ਼ੇਅਰ ਕਰਿਆ ਕਰੋ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।